ਲਾਲ ਗ੍ਰਹਿ ਤੇ ਇਨਸਾਨਾਂ ਦੇ ਵੱਸਣ ਦਾ ਸੁਪਨਾ ਹੋਵੇਗਾ ਪੂਰਾ। ਮੰਗਲ ਗ੍ਰਹਿ ਤੇ ਨਾਸਾ ਨੂੰ ਮਿਲਿਆ ਖਜ਼ਾਨਾ, ਵੱਡਾ ਚਮਤਕਾਰ ਜਿਸ ਨੂੰ ਦੇਖ ਕੇ ਹਰ ਕੋਈ ਹੋਇਆ ਹੈਰਾਨ। ਮੰਗਲ ਗ੍ਰਹਿ ਤੇ ਜੀਵਨ ਦੀਆਂ ਸੰਭਾਵਨਾਵਾਂ ਦਾ ਅਜੇ ਵੀ ਪਤਾ ਲਗਾਇਆ ਜਾ ਰਿਹਾ, ਪਰ ਹਰ ਤਰ੍ਹਾਂ ਦੇ ਪ੍ਰਤੀਕੂਲ ਹਾਲਾਤਾਂ ਦੇ ਬਾਵਜੂਦ ਉੱਥੇ ਇਨਸਾਨਾਂ ਦੀ ਕਲੋਨੀ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਵੀ ਜਾਰੀ ਕੀਤੀਆਂ ਗਈਆਂ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਨਾਸਾ ਦੇ ਇੱਕ ਰੋਵਰ ਨੇ ਮੌਕਾ ਪਾ ਕੇ ਇੱਕ ਅਨੋਖੀ ਖੋਜ ਕੀਤੀ ਆ। ਜਦੋਂ ਇਹ ਰੋਵਰ ਗਲਤੀ ਦੇ ਨਾਲ ਇੱਕ ਚਟਾਨ ਦੇ ਉੱਤੇ ਚੜ੍ਹ ਗਿਆ ਤੇ ਉਸ 'ਚ ਦਰਾਰ ਪੈ ਗਈ, ਤਾਂ ਜੋ ਸਾਹਮਣੇ ਆਇਆ ਉਹ ਸਭ ਨੂੰ ਹੈਰਾਨ ਕਰਨ ਵਾਲਾ ਸੀ। ਮੰਗਲ ਗ੍ਰਹਿ ਤੇ ਜੀਵਨ ਦੀਆਂ ਸੰਭਾਵਨਾਵਾਂ ਦਾ ਅਜੇ ਵੀ ਪਤਾ ਲਗਾਇਆ ਜਾ ਰਿਹਾ, ਪਰ ਹਰ ਤਰ੍ਹਾਂ ਦੇ ਪ੍ਰਤੀਕੂਲਾਂ ਦੇ ਹਾਲਾਤਾਂ ਦੇ ਬਾਵਜੂਦ ਉੱਥੇ ਇਨਸਾਨਾਂ ਦੀ ਕਲੋਨੀ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਅਜਿਹੇ 'ਚ ਨਾਸਾ ਦੇ ਇੱਕ ਰੋਵਰ ਨੇ ਮੌਕਾ ਪਾ ਕੇ ਇੱਕ ਅਨੋਖੀ ਖੋਜ ਕੀਤੀ ਹੈ। ਜਦੋਂ ਇਹ ਰੋਵਰ ਗਲਤੀ ਦੇ ਨਾਲ ਇੱਕ ਚਟਾਨ ਤੇ ਚੜ੍ਹ ਗਿਆ ਤੇ ਉਸ 'ਚ ਦਰਾਰ ਪੈ ਗਈ, ਤਾਂ ਸਾਹਮਣੇ ਜੋ ਨਜ਼ਾਰਾ ਸੀ ਉਸ ਨੂੰ ਦੇਖ ਕੇ ਸਾਰੇ ਲੋਕ ਹੈਰਾਨ ਹੋ ਗਏ। ਬਹੁਤ ਸਾਰੇ ਲੋਕ ਅਤੇ ਇੱਥੋਂ ਤੱਕ ਕਿ ਕੁਝ ਮਾਹਿਰ ਵੀ ਇਸ ਨੂੰ ਦੁਰਲੱਭ ਖਜ਼ਾਨੇ ਤੋਂ ਘੱਟ ਨਹੀਂ ਮੰਨ ਰਹੇ। ਨਾਸਾ ਦੇ ਕਿਊਰੀਓਸਿਟੀ ਮਾਰਸ ਰੋਵਰ ਨੇ ਮੰਗਲ ਗ੍ਰਹਿ ਤੇ ਦੁਰਲੱਭ ਕ੍ਰਿਸਟਲ ਦੀ ਖੋਜ ਕੀਤੀ। ਮਈ ਦੇ ਵਿੱਚ ਰੋਵਰ ਗੇਡੇਸ ਵੈਲਿਸ ਦੀ ਖੋਜ ਕਰਦੇ ਹੋਏ ਇੱਕ ਛੋਟੀ ਚਟਾਨ ਉੱਤੇ ਚੜ੍ਹਿਆ, ਜੋ ਕਿ ਇੱਕ ਢਲਾਨ ਦੇ ਵਿੱਚ ਉੱਕਰੀ ਹੋਈ ਇੱਕ ਨਹਿਰ। ਨਾਸਾ ਨੇ ਕਿਹਾ ਕਿ ਵਿਗਿਆਨੀਆਂ ਨੇ ਫਿਰ ਟੁੱਟੀ ਹੋਈ ਚਟਾਨ ਦੇ ਅੰਦਰ ਦੁਰਲੱਭ ਪੀਲੇ ਕ੍ਰਿਸਟਲ ਦੇਖੇ, ਜੋ ਸ਼ੁੱਧ ਸਲਫਰ ਦੇ ਬਣੇ ਹੋਏ ਨੇ। ਖੋਜ ਤੋਂ ਪਹਿਲਾਂ ਮੰਗਲ ਤੇ ਸ਼ੁੱਧ ਗੰਧਕ ਕਦੇ ਨਹੀਂ ਮਿਲਿਆ ਸੀ। ਇਸ ਦੇ ਨਾਲ ਹੀ ਦੱਸ ਦਈਏ ਕਿ ਵਿਗਿਆਨੀਆਂ ਨੂੰ ਪਹਿਲਾਂ ਹੀ ਲੱਗਦਾ ਸੀ ਕਿ ਇਹ ਲਾਲ ਗ੍ਰਹਿ ਤੇ ਕਿਤੇ ਮੌਜੂਦ ਹੋ ਸਕਦਾ, ਪਰ ਉਹ ਸਤ੍ਹਾ ਦੀਆਂ ਚਟਾਨਾਂ ਦੇ ਅੰਦਰ ਇਸ ਨੂੰ ਲੱਭ ਕੇ ਹੈਰਾਨ ਰਹਿ ਗਏ। ਕਿਊਰੀਓਸਿਟੀ ਰੋਵਰ ਵਿਗਿਆਨੀ ਅਸ਼ਵਿਨ ਵਾਸਬੜਾ ਨੇ ਸਪੇਸ ਡਾਟ ਨੂੰ ਦੱਸਿਆ ਕਿ ਸ਼ੁੱਧ ਗੰਧਕ ਦੀਆਂ ਬਣੀਆਂ ਚਟਾਨਾਂ ਦੇ ਖੇਤਰ ਨੂੰ ਲੱਭਣਾ ਮਾਰੂਥਲ ਦੇ ਵਿੱਚ ਇੱਕ ਓਏਸਿਸ ਲੱਭਣ ਦੇ ਬਰਾਬਰ ਹੈ। ਇਹ ਉੱਥੇ ਨਹੀਂ ਹੋਣਾ ਚਾਹੀਦਾ ਸੀ, ਇਸ ਲਈ ਹੁਣ ਸਾਨੂੰ ਇਸ ਨੂੰ ਹੋਰ ਬਰੀਕੀ ਨਾਲ ਸਮਝਣਾ ਹੋਵੇਗਾ। ਵਿਗਿਆਨੀਆਂ ਦਾ ਮੰਨਣਾ ਹੈ ਕਿ ਆਲੇ ਦੁਆਲੇ ਦੀਆਂ ਚਟਾਨਾਂ ਦੇ ਵਿੱਚ ਵੀ ਗੰਧਕ ਹੈ, ਜਿਸ ਦੇ ਨਾਲ ਇਹ ਸਾਈਟ ਹੋਰ ਅਧਿਐਨ ਲਈ ਦਿਲਚਸਪੀ ਖੇਤਰ ਬਣ ਗਈ ਹੈ। ਵਾਸਵੜਾ ਨੇ ਕਿਹਾ ਕਿ ਅਜੀਬ ਅਤੇ ਅਚਾਨਕ ਚੀਜ਼ਾਂ ਦੀ ਖੋਜ ਕਰਨਾ ਗ੍ਰਹਿ ਦੀ ਖੋਜ ਨੂੰ ਬਹੁਤ ਰੋਮਾਂਚਕ ਬਣਾਉਂਦਾ ਹੈ। ਰੋਵਰ ਪਿਛਲੇ ਕੁਝ ਮਹੀਨਿਆਂ ਤੋਂ ਗੇਡੀਜ਼ ਵੈਲਿਸ ਚੈਨਲ ਦਾ ਅਧਿਐਨ ਕਰ ਰਿਹਾ। ਇਸ ਨਾਲ ਮੰਗਲ ਤੇ ਮਨੁੱਖੀ ਕਾਲੋਨੀ ਸਥਾਪਿਤ ਕਰਨ ਦੇ ਭਵਿੱਖ ਦੇ ਯਤਨਾਂ ਨੂੰ ਵੀ ਚੰਗੀ ਤਰ੍ਹਾਂ ਮਦਦ ਮਿਲੇਗੀ। ਧਿਆਨ ਦੇਣ ਵਾਲੀ ਗੱਲ ਹੈ ਕਿ ਗੰਧਕ ਧਰਤੀ ਉੱਤੇ ਜੀਵਨ ਦੇ ਮੁੱਖ ਤੱਤਾਂ ਵਿੱਚੋਂ ਇੱਕ ਹੈ ਅਤੇ ਲਗਭਗ ਸਾਰੇ ਜੀਵ ਵਿੱਚ ਇੱਕ ਵਿਸ਼ੇਸ਼ ਹਿੱਸੇ ਵਜੋਂ ਦੇਖਿਆ ਜਾਂਦਾ। ਅਜਿਹੇ 'ਚ ਵਿਗਿਆਨੀਆਂ ਲਈ ਇਹ ਚਿੰਤਾ ਦਾ ਵਿਸ਼ਾ ਬਣ ਗਿਆ, ਕਿਉਂਕਿ ਮੰਗਲ ਗ੍ਰਹਿ ਤੇ ਅਜੇ ਤੱਕ ਸਲਫਰ ਨਹੀਂ ਮਿਲਿਆ ਸੀ, ਪਰ ਹੁਣ ਇਸ ਤਰੀਕੇ ਦੇ ਨਾਲ ਪਾਏ ਜਾਣ ਵਾਲੇ ਗੰਧਕ ਨੂੰ ਇੱਕ ਦੁਰਲੱਭ ਖਜ਼ਾਨਾ ਮੰਨਿਆ ਜਾ ਰਿਹਾ। ਤਾਂ ਇੱਥੇ ਵਿਗਿਆਨੀ ਵੀ ਇਸ ਚੀਜ਼ ਨੂੰ ਦੇਖ ਕੇ ਬੇਹੱਦ ਹੈਰਾਨ ਹੋਏ ਨੇ। Bureau report, Hamdard TV.